ਗੁਰੂ ਪਿਆਰੀ ਸਾਧ ਸੰਗਤ ਜੀ, ਜਗਤ ਫੇਰੀਆਂ ਕਰਨ ਉਪਰੰਤ guru nanak dev ji ਨੇ ਆਪਣੀ ਉਮਰ ਦੇ ਆਖਰੀ 18 ਸਾਲ ਕਰਤਾਰਪੁਰ ਸਾਹਿਬ ਵਿਖੇ ਹੱਥੀਂ ਖੇਤੀ ਕਰਦਿਆਂ ਗੁਜ਼ਾਰੇ। ਜਦੋਂ ਜਗਨਨਾਥਪੁਰੀ ਤੋਂ ਪੰਜਾਬ ਵੱਲ ਨੂੰ ਮੁੜੇ ਅਤੇ 1508 ਈਸਵੀ ਵਿੱਚ ਸੁਲਤਾਨਪੁਰ ਲੋਧੀ ਪਹੁੰਚੇ, ਉਸ ਵੇਲੇ ਮਾਤਾ ਸੁਲੱਖਣੀ ਜੀ ਆਪਣੇ ਦੋਵੇਂ ਸਾਹਿਬਜ਼ਾਦਿਆਂ ਨਾਲ ਆਪਣੇ ਪੇਕੇ ਪਿੰਡ ਪੱਖੋਕੇ ਰੰਧਾਵੇ ਰਹਿੰਦੇ ਸਨ। ਗੁਰੂ ਜੀ ਨੇ ਉਹਨਾਂ ਵਾਸਤੇ ਕੋਈ ਟਿਕਾਣਾ ਆਦਿ ਬਣਾਉਣ ਦੀ ਸੋਚੀ। ਆਪ ਲਾਹੌਰ ਤੋਂ ਰਾਵੀ ਦੇ ਸੱਜੇ ਕੰਢੇ ਦੇ ਨਾਲ ਤੁਰੇ ਆਏ ਅਤੇ ਪੱਖੋਕੇ ਰੰਧਾਵੇ ਦੇ ਦੂਜੇ ਪਾਸੇ ਇੱਕ ਰਮਣੀਕ ਥਾਂ ਵੇਖੀ। ਇਹ ਲਾਹੌਰ ਦੇ ਮੁਸਲਮਾਨ ਕਰੋੜੀਆ ਦੀ ਜ਼ਮੀਨ ਸੀ। ਪਹਿਲਾਂ ਤਾਂ ਕਰੋੜੀਆ ਔਖਾ ਹੋਇਆ, ਪਰ ਜਦੋਂ ਗੁਰੂ ਜੀ ਦੇ ਦਰਸ਼ਨ ਕੀਤੇ ਤੇ ਅਨਮੋਲ ਬਚਨ ਸੁਣੇ ਤਾਂ ਚਰਨੀਂ ਢਹਿ ਪਿਆ ਅਤੇ ਗੁਰੂ ਜੀ ਦਾ ਸਿੱਖ ਬਣਿਆ ਤੇ ਬੇਨਤੀ ਕੀਤੀ, ਹੇ ਗੁਰੂ ਸਾਹਿਬ ਜੀ, ਮੇਰੀ ਜ਼ਮੀਨ ਵਿੱਚ ਨਗਰ ਵਸਾਵੋ। ਇਹ ਜ਼ਮੀਨ ਮੈਂ ਆਪ ਜੀ ਦੀ ਭੇਟਾ ਕਰਦਾ ਹਾਂ। ਗੁਰੂ ਜੀ ਨੇ ਪ੍ਰਵਾਨ ਕਰ ਲਿਆ ਅਤੇ ਕਰਤਾਰਪੁਰ ਨਗਰ ਦੀ ਨੀਂਹ ਰੱਖ ਦਿੱਤੀ। ਛੇਤੀ ਹੀ ਕਾਫੀ ਉਸਾਰੀ ਦੇ ਕੰਮ ਹੋ ਗਏ। ਥੋੜ੍ਹੇ ਚਿਰ ਪਿੱਛੋਂ ਗੁਰੂ ਜੀ ਦੇ ਮਾਤਾ-ਪਿਤਾ ਵੀ ਉੱਥੇ ਆ ਗਏ ਸਨ। ਤਲਵੰਡੀ ਦੀ ਕਾਫੀ ਹੋਰ ਵਸੋਂ ਵੀ ਬਲਵੰਡ ਜੀ ਅਤੇ ਭਾਈ ਮਰਦਾਨਾ ਜੀ ਵੀ ਪਰਿਵਾਰ ਸਮੇਤ ਇੱਥੇ ਹੀ ਆ ਗਏ ਸਨ। ਗੁਰੂ ਜੀ ਨੇ ਲੋਕਾਂ ਦੇ ਤਨ ਮਨ ਦੀ ਤ੍ਰਿਪਤੀ ਲਈ ਦੁੱਧ, ਮੱਖਣ ਅਤੇ ਲੰਗਰ ਅਤੇ ਸਵੇਰੇ ਸ਼ਾਮ ਨਾਮ ਸਿਮਰਨ, ਕੀਰਤਨ ਆਦਿ ਦਾ ਪ੍ਰਵਾਹ ਚਲਾ ਦਿੱਤਾ। ਗੁਰੂ ਜੀ ਤਾਂ 1522 ਈਸਵੀ ਤੱਕ ਦੱਖਣ, ਉੱਤਰ ਅਤੇ ਪੱਛਮ ਦੀ ਉਦਾਸੀ ਕਰਦੇ ਰਹੇ। ਨਾਲ ਦੀ ਨਾਲ ਕਰਤਾਰਪੁਰ ਦੀਆਂ ਰੌਣਕਾਂ ਵੀ ਵਧਦੀਆਂ ਰਹੀਆਂ। 1522 ਈਸਵੀ ਤੋਂ ਗੁਰੂ ਜੀ ਲਗਾਤਾਰ ਬਹੁਤਾ ਕਰਕੇ ਕਰਤਾਰਪੁਰ ਹੀ ਰਹੇ। ਇੱਥੇ ਹੀ ਭਾਈ ਲਹਿਣਾ ਜੀ 1532 ਈਸਵੀ ਵਿੱਚ ਗੁਰੂ ਜੀ ਨੂੰ ਮਿਲਣ ਆਏ ਅਤੇ ਉਹਨਾਂ ਦੇ ਹੀ ਹੋ ਕੇ ਰਹਿ ਗਏ। ਆਮ ਤੌਰ 'ਤੇ ਗੁਰੂ ਜੀ ਉਹਨਾਂ ਨੂੰ ਆਪ ਹੀ ਕਹਿੰਦੇ ਹੁੰਦੇ ਸਨ ਕਿ ਖਡੂਰ ਸਾਹਿਬ ਜਾ ਕੇ ਆਪਣੇ ਪਰਿਵਾਰ ਦੀ ਵੀ ਸਾਰ ਲੈ ਆਓ। ਹੋਰ ਅਨੇਕਾਂ ਕਾਰਜਾਂ ਤੋਂ ਛੁੱਟ ਕਰਤਾਰਪੁਰ ਵਿਖੇ ਇੱਕ ਗੁਰ ਗਿਆਨ ਟਕਸਾਲ ਵੀ ਸਥਾਪਿਤ ਕੀਤੀ ਗਈ, ਜਿਸ ਵਿੱਚ ਗੁਰਬਾਣੀ ਦੇ ਉਤਾਰੇ, ਜੋ ਇੱਕ ਮੁੱਖ ਕਾਰਜ ਸੀ, ਭਾਈ ਲਹਿਣਾ ਜੀ ਦੀ ਦੇਖ ਰੇਖ ਵਿੱਚ ਕੀਤੇ ਜਾਂਦੇ ਸਨ। ਇੱਥੇ ਗੁਰੂ ਜੀ ਨੇ ਆਪਣੀ ਬਾਣੀ ਨੂੰ ਤਰਤੀਬ ਦਿੱਤੀ ਅਤੇ ਹੋਰ ਬਾਣੀ ਦੀ ਰਚਨਾ ਵੀ ਕੀਤੀ। ਲੰਗਰ ਵਿੱਚ ਸਾਰੇ ਇੱਕ ਥਾਂ ਬੈਠ ਕੇ ਲੰਗਰ ਛਕਦੇ। ਊਚ ਨੀਚ ਦਾ ਕੋਈ ਖਿਆਲ ਨਾ ਕੀਤਾ ਜਾਂਦਾ। ਜਿੱਥੇ ਬ੍ਰਾਹਮਣ ਲੋਕ ਨੀਵੀਂ ਜਾਤ ਦੇ ਬੰਦਿਆਂ ਦੇ ਨਾਲ ਲੱਗ ਕੇ ਹੀ ਭਿੱਟੇ ਜਾਂਦੇ ਸਨ, ਗੁਰੂ ਜੀ ਦੇ ਲੰਗਰ ਵਿੱਚ ਕੋਈ ਉੱਚੀ ਜਾਂ ਨੀਵੀਂ ਜਾਤ ਦਾ ਕੋਈ ਭੇਦ ਭਾਵ ਨਹੀਂ ਸੀ। ਸਾਰੇ ਇਨਸਾਨਾਂ ਦੀ ਜਾਤ ਇਨਸਾਨੀਅਤ ਸੀ। ਨਾ ਕੋਈ ਹਿੰਦੂ, ਸਿੱਖ ਜਾਂ ਮੁਸਲਮਾਨ ਵਿੱਚ ਵਿਤਕਰਾ ਕੀਤਾ ਜਾਂਦਾ ਸੀ।
ਗੁਰੂ ਜੀ ਨੇ ਇਹ ਸਪਸ਼ਟ ਕਰ ਦਿੱਤਾ ਸੀ ਕਿ ਸਾਰੇ ਮਨੁੱਖ ਹੀ ਉਹਨਾਂ ਦਾ ਭਾਈਚਾਰਾ ਹਨ ਅਤੇ ਜਾਤ ਪਾਤ ਦਾ ਕੋਈ ਭੇਦ ਭਾਵ ਨਹੀਂ ਸੀ। ਇਸ ਗੱਲ ਦਾ ਖਿਆਲ ਰੱਖਿਆ ਜਾਂਦਾ ਕਿ ਕੋਈ ਵਿਹਲੜ ਲੰਗਰ ਨਾ ਛਕੇ। ਸਭ ਦੀ ਡਿਊਟੀ ਲੱਗੀ ਹੋਈ ਸੀ, ਜਿਵੇਂ ਲੰਗਰ ਪਕਾਉਣਾ, ਥਾਂ ਦੀ ਸਫਾਈ ਕਰਨੀ, ਬਰਤਨ ਸਾਫ਼ ਕਰਨੇ, ਖੇਤਾਂ ਵਿੱਚ ਕੰਮ ਕਰਨਾ ਆਦਿ। ਗੁਰੂ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਾ ਆਉਂਦੀ। ਵੱਖ-ਵੱਖ ਸ਼ਰਧਾਲੂ ਬੜੇ ਚਾਅ ਨਾਲ ਗੁਰੂ ਜੀ ਦੇ ਭੰਡਾਰੇ ਵਿੱਚ ਭੇਟਾ ਦਿੰਦੇ। ਸੰਗਤਾਂ ਸਵੇਰੇ ਇਸ਼ਨਾਨ ਕਰਕੇ ਧਰਮਸ਼ਾਲਾ ਵਿੱਚ ਜੁੜ ਜਾਂਦੀਆਂ। ਜਪਜੀ ਸਾਹਿਬ ਦਾ ਪਾਠ ਅਤੇ ਆਸਾ ਦੀ ਵਾਰ ਦਾ ਕੀਰਤਨ ਆਦਿ ਹੁੰਦਾ। ਫਿਰ ਆਪਣੇ ਆਪਣੇ ਕੰਮੀਂ ਲੱਗੇ ਰਹਿੰਦੇ। ਸ਼ਾਮ ਨੂੰ ਫਿਰ ਸੋਦਰ ਦਾ ਪਾਠ ਹੁੰਦਾ ਅਤੇ ਸੌਣ ਵੇਲੇ ਸੋਹਿਲਾ ਸਾਹਿਬ ਦਾ ਪਾਠ ਕੀਤਾ ਜਾਂਦਾ। ਜਦੋਂ ਸੰਗਤਾਂ ਨੂੰ ਪਤਾ ਲੱਗਾ ਕਿ ਗੁਰੂ ਜੀ ਪੱਕੇ ਤੌਰ 'ਤੇ ਕਰਤਾਰਪੁਰ ਰਹਿਣ ਲੱਗ ਪਏ ਹਨ ਤਾਂ ਉਹ ਗੁਰੂ ਜੀ ਦੇ ਦਰਸ਼ਨ ਕਰਨ ਅਤੇ ਵਿਚਾਰ ਸੁਣਨ ਲਈ ਵੱਡੀ ਗਿਣਤੀ ਵਿੱਚ ਆਉਣ ਲੱਗ ਪਈਆਂ। ਸਭ ਲੋਕ ਇੱਥੇ ਦਾ ਨਿੱਤ ਦਾ ਪ੍ਰੋਗਰਾਮ, ਲੰਗਰ, ਕਥਾ, ਕੀਰਤਨ ਆਦਿ ਵੇਖ ਕੇ ਅਤੇ ਗੁਰੂ ਜੀ ਦੇ ਵਿਚਾਰ ਸੁਣ ਕੇ ਨਿਹਾਲ ਹੁੰਦੇ ਸਨ। ਕਰਤਾਰਪੁਰ ਦੇ ਵਸਾਨ ਵਿੱਚ ਚੌਧਰੀ ਅਜੀਤਾ ਰੰਧਾਵਾ ਜੀ, ਦੋਦਾ ਜੀ ਅਤੇ ਕਰੋੜੀ ਮੱਲ ਜੀ ਨੇ ਬਹੁਤ ਯੋਗਦਾਨ ਪਾਇਆ। ਇੱਥੇ ਰਹਿੰਦਿਆਂ ਹੀ ਗੁਰੂ ਜੀ ਦੇ ਮਾਤਾ ਪਿਤਾ ਜੀ ਅਤੇ ਪਿਤਾ ਮਹਿਤਾ ਕਾਲੂ ਜੀ ਸੰਨ 1522 ਈਸਵੀ ਵਿੱਚ ਇਸ ਸੰਸਾਰ ਤੋਂ ਵਿਦਾ ਹੋਏ। ਭਾਈ ਮਰਦਾਨਾ ਜੀ ਦਾ ਦੇਹਾਂਤ ਵੀ ਸੰਨ 1534 ਈਸਵੀ ਵਿੱਚ ਇੱਥੇ ਹੀ ਹੋਇਆ।